Khattar ਸਰਕਾਰ ਜਿੱਦਾਂ ਕਿਸਾਨਾਂ ਦੀ ਫੜੋ ਫੜਾਈ ਕਰ ਰਹੀ ਆ, ਇੱਕ ਕਿਸਮ ਦੀ ਅਣਐਲਾਨੀ ਐਮਰਜੈਂਸੀ ਆ ਹਰਿਆਣੇ ਦੇ ਵਿੱਚ। ਖੁੱਲੀ ਜੇਲ੍ਹ ਵਿੱਚ, ਜਿਹੜੇ ਪੰਜਾਬ ਨਾਲ ਲੱਗਦਾ ਹੋਇਆ ਬਾਰਡਰ ਏਰੀਆ, ਖੁੱਲੀ ਜੇਲ੍ਹ ਵਿੱਚ Khattar ਸਰਕਾਰ ਜਿਹੜੀ ਆ ਉਹ ਤਬਦੀਲ ਕਰ ਰਹੀ ਆ। ਸੋ ਜਿਹੜੀਆਂ ਭਾਜਪਾ ਦੀਆਂ, ਮੋਦੀ ਸਰਕਾਰ ਦੀਆਂ ਫਾਸੀਵਾਦੀ ਨੀਤੀਆਂ ਨੇ, ਉਹ ਪ੍ਰਤੱਖ ਰੂਪ ਵਿੱਚ ਤੁਹਾਨੂੰ ਹੁਣ ਨਜ਼ਰ ਆਉਣਗੀਆਂ। ਇੱਕ ਕਰੋਨਾ ਦੀ ਆੜ ਵਿੱਚ ਜਿਵੇਂ ਜਨਤਕ ਅਦਾਰੇ ਵੇਚੇ ਗਏ, ਖੇਤੀ ਕਾਨੂੰਨ ਲਿਆਂਦੇ ਗਏ, ਤੇ ਕਰੋਨਾ ਦੀ ਆੜ ਵਿੱਚ ਵੀ ਕਿਸਾਨਾਂ ਨੂੰ ਦਬਾਅ ਬਣਾ ਕੇ, ਡਰਾ ਬਣਾ ਕੇ ਅੰਦੋਲਨ ਦੇ ਵਿੱਚ ਨਾ ਸ਼ਾਮਲ ਹੋਣ ਲਈ ਜ਼ੋਰ ਲਾਇਆ ਜਾ ਰਿਹਾ। ਇੱਕ ਬੰਨੇ ਸਰਕਾਰ ਦੀ ਚਿੱਠੀ ਆ ਰਹੀ ਆ ਗੱਲਬਾਤ ਲਈ। ਅਸੀਂ ਇਹ ਸਮਝਦੇ ਹਾਂ ਵੀ ਪੰਜਾਬ 'ਚ ਨਹੀਂ ਅੰਦੋਲਨ ਚੱਲ ਰਿਹਾ, ਕੇਂਦਰ ਸਰਕਾਰ ਕਹਿਣਾ ਚਾਹੁੰਦੀ ਵੀ ਇਕੱਲਾ ਅੰਦੋਲਨ ਪੰਜਾਬ 'ਚ ਆ, ਇਹ ਦੇਸ਼ ਵਿਆਪੀ ਅੰਦੋਲਨ ਆ, ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ ਸੱਦਾ ਚਾਹੀਦਾ ਵਾ। ਦੂਸਰਾ, ਇੱਕ ਬੰਨੇ ਤੁਸੀਂ ਬਾਂਹ ਮਰੋੜ ਰਹੇ ਜੇ ਅੰਦੋਲਨਕਾਰੀਆਂ ਦੀ, ਦੂਜੇ ਬੰਨੇ ਤੁਸੀਂ ਹੱਥ ਵਧਾ ਰਹੇ ਜੇ ਗੱਲ ਕਰਨ ਨੂੰ, ਇਹ ਦੋਹਰੇ ਮਿਆਰ ਆ, ਇਹ ਚੱਲਦੇ ਨਹੀਂ ਹੁੰਦੇ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਜ਼ੋਰਾਂ ਨਾਲ ਅੱਜ ਜਿਹੜਾ ਵਾ ਉਹ ਤਿਆਰੀਆਂ ਕਰੂਗੀ ਦਿੱਲੀ ਦੀਆਂ, ਤੇ ਪਿੰਡਾਂ ਵਿੱਚ ਲਗਾਤਾਰ ਤਿਆਰੀਆਂ ਹੋ ਰਹੀਆਂ ਵਾ। ਹਜ਼ਾਰਾਂ ਹਜ਼ਾਰਾਂ ਕਿਸਾਨ ਜਿਹੜੇ ਆ ਉਹ ਤਿਆਰ ਹੋ ਰਹੇ ਦਿੱਲੀ ਵਾਸਤੇ, ਤੇ ਅੱਜ Khattar ਸਰਕਾਰ ਦੀ ਅਰਥੀਆਂ ਵੀ ਫੂਕਾਂਗੇ ਜੋ ਕੁਝ ਕਰ ਰਹੀ ਆ। ਕੈਪਟਨ ਅਮਰਿੰਦਰ ਜਿੱਥੇ ਸੱਦੇ ਦਾ ਸਵਾਗਤ ਕਰਦਾ ਵਾ, ਪਰ ਉਹ ਮੋਦੀ ਤੇ Khattar ਸਰਕਾਰ ਦੀਆਂ ਨੀਤੀਆਂ ਦੀ ਵਿਰੋਧਤਾ ਨਹੀਂ ਕਰਦਾ। ਸ਼ਾਇਦ ਉਹਨੂੰ ਡਰ ਲੱਗਦਾ ਵਾ ਵੀ ਉਹਦਾ ਕੇਂਦਰ ਨਾਲ ਹੋਇਆ ਸਮਝੌਤਾ ਨਾ ਟੁੱਟ ਜਾਵੇ। ਸੋ ਜੇ ਸਾਨੂੰ ਸਾਰਿਆਂ ਨੂੰ, ਜੇ ਅਸੀਂ ਸਮਝਦੇ ਆ ਅਸੀਂ ਪੰਜਾਬ ਦੇ ਹਿੱਤਾਂ 'ਚ ਆ, ਦੇਸ਼ ਦੇ ਹਿੱਤ 'ਚ ਆ, ਖੇਤੀ ਦੇ ਹਿੱਤ ਵਿੱਚ ਆ, ਸਾਨੂੰ ਸਾਰਿਆਂ ਨੂੰ ਮੋਦੀ ਤੇ ਕੇਂਦਰ ਸਰਕਾਰ ਦੀ ਆਲੋਚਨਾ ਕਰਨੀ ਚਾਹੀਦੀ ਆ। ਇਹੋ ਡੈਮੋਕ੍ਰੇਸੀ ਦਾ ਗਲ ਘੁੱਟ ਰਹੇ ਨੇ। ਸੋ ਹਰਿਆਣੇ ਨਾਲ ਅੰਦੋਲਨ ਦਾ ਕੋਈ ਲੈਣਾ ਦੇਣਾ ਨਹੀਂ, ਉੱਥੋਂ ਸਿਰਫ ਲੰਘ ਕੇ ਜਾਣਾ ਵਾ, ਪੀਸਫੁਲੀ ਅੰਦੋਲਨ ਆ। ਸੋ ਸਿਰਫ ਲਾਂਘੇ ਤੇ ਵੀ ਰੋਕ ਲਾਈ ਜਾ ਰਹੀ ਆ। ਇੱਕ ਬੰਨੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਵੀ ਕਿਸਾਨ ਜਿਹੜਾ ਵਾ ਕੁਝ ਇਹੋ ਜਿਹੀ ਘਟਨਾ ਨਾ ਕਰਨ। ਕਿਸਾਨ ਤਾਂ ਕਰਦੇ ਨਹੀਂ, ਪਿਛਲੇ 60-70 ਦਿਨਾਂ ਤੋਂ ਕਿੱਦਾਂ ਪੁਰਅਮਨ ਕੰਮ ਕਰ ਰਹੇ ਆ। ਸਰਕਾਰ ਜਿਹੜੀ ਆ ਹੁਣ ਉਹ ਸ਼ਾਂਤੀ ਨੂੰ ਤੋੜ ਰਹੀ ਆ, ਤੇ ਉਹਦਾ ਰੁੱਖ ਰਵੱਈਆ ਜਿਹੜਾ ਵਾ ਉਹ ਹਿੰਸਕ ਆ। ਸਰਕਾਰ ਹਿੰਸਾ ਤੇ ਆ ਰਹੀ ਆ, ਗ੍ਰਿਫਤਾਰੀਆਂ ਤੇ ਜਿਸ ਕਿਸਮ ਦੀਆਂ ਪਾਬੰਦੀਆਂ ਬਣੀਆਂ ਜਾ ਰਹੀਆਂ, ਅੰਦੋਲਨ ਬਿਲਕੁਲ ਸ਼ਾਂਤਮਈ ਚੱਲ ਰਿਹਾ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।